ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਕੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਭਾਗਾ ਸਮਾਂ ਪ੍ਰਾਪਤ ਹੋਇਆ, ਜੋ ਕਿ ਮਹਾਂਪੁਰਖ ਰਾਜਯੋਗੀ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਜਿਨ੍ਹਾਂ ਨੇ ਇਸ ਸਥਾਨ ਤੇ ਮਹਾਨ ਉੱਦਮ ਉਪਰਾਲਾ 50ਵੀਂ ਵਰ੍ਹੇਗੰਢ ਸਥਾਨ ਦੀ ਸਥਾਪਤੀ ਜਿਸ ਸੰਬੰਧ ਵਿੱਚ ਵਿਸ਼ਵ ਸ਼ਾਂਤੀ ਦਿਵਸ ਮਨਾਇਆ ਜਾ ਰਿਹਾ। ਮਹਾਂਪੁਰਖਾਂ ਦੇ ਉਪਰਾਲੇ ਸਦਕਾ ਦਾਸ ਜਥੇਦਾਰ ਬਾਬਾ ਸਿਕੰਦਰ ਸਿੰਘ ਜੀ, ਪੁਆਧੀ ਅਖਾੜਾ, ਧੰਨ ਧੰਨ ਭਗਤ ਆਸਾ ਰਾਮ ਜੀ ਦੀ ਚਲਾਈ ਹੋਈ ਪਰੰਪਰਾ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕੁੰਬੜਾ, ਉਹਨਾਂ ਦੇ ਪ੍ਰੇਰਨਾ ਸਦਕਾ ਆਪਣਾ ਜਥਾ ਲੈ ਕੇ ਹਾਜ਼ਰ ਹੋਇਆ। ਸੋ ਪਹਿਲਾਂ ਆਰਾਧਨਾ ਅਖਾੜੇ ਦੀ ਜੋ ਸ਼ੁਰੂਆਤ ਹੈ, ਉਸ ਤੋਂ ਬਾਅਦ ਕਥਾ ਵਾਰਤਾ, ਆਪਾਂ ਸਾਰਿਆਂ ਨੇ ਆਨੰਦ ਮਾਣਨਾ ਹੈ। ਹਾਂਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਦੀ ਸ਼ਰਨ ਤਕਾਈਐ, ਕੰਮ ਆਉਣ ਲੋਟ ਜੀ। ਤੇਰਾ ਨਾਮ ਲੈ ਕੇ ਕਾਲ ਮੇ ਉਠਾਈਐ, ਆਮਦੀ ਨਾ ਤੋਟ ਜੀ। ਗੁਰੂ ਅੰਗਦ ਜੀ ਕੇ ਚਰਨੀ ਸੀਸ ਕੋ ਨਿਵਾਵਦਾ, ਦੂਜੇ ਗੁਰੂ ਪਾਸ ਜੀ। ਦਸਾਂ ਗੁਰੂਆਂ ਦੀ ਯਾਦ ਮੈਂ ਮਨਾਂਵਦਾ, ਕੰਮ ਹੋਵੈ ਰਾਸ ਜੀ। ਗੁਰੂ ਅਮਰਦਾਸ ਜੀ ਮਿਹਰ ਕਰਨੀ, ਦੱਸਣਾ ਗਿਆਨ ਰੇ। ਆਣ ਕੇ ਮੈਂ ਤੇਰੇ ਲੱਗ ਗਿਆ ਚਰਨੀ, ਦਾਸ ਅਣਜਾਣ ਰੇ। ਗੁਰੂ ਰਾਮਦਾਸ ਸਾਹਿਬ ਤੁਝ ਕੋ ਧਿਆਵਦਾ, ਜਪਾ ਕਰੋ ਸਾਫ ਜੀ। ਦਸਾਂ ਗੁਰੂਆਂ ਦੀ ਯਾਦ ਮੈਂ ਮਨਾਂਵਦਾ, ਕੰਮ ਹੋਵੈ ਰਾਸ ਜੀ।
ਹੋ ਗੁਰੂ ਅਰਜਨ ਦੇਵ ਤਾਈਂ ਮੁਖ ਧਰ ਕੇ ਕਵਿਤਾ ਚਲਾਈ ਐ। ਐਡੇ ਮੇਰੇ ਦਾਤਾ ਨੇ ਦੁੱਖ ਜਰ ਕੇ ਸਿੱਖੀ ਤੈਂ ਬਚਾਈ ਐ। ਹੋ ਗੁਰੂ ਹਰਗੋਬਿੰਦ ਸਾਹਿਬ ਤੁਝ ਕੋ ਧਿਆਵਦਾ, ਦੁਨੀਆ ਮਾ ਧਾਕ ਜੀ। ਦਸਾਂ ਗੁਰੂਆਂ ਦੀ ਯਾਦ ਮੈਂ ਮਨਾਵਦਾ, ਕੰਮ ਹੋਵੈ ਰਾਸ ਜੀ। ਗੁਰੂ ਹਰਿ ਰਾਏ ਸਾਹਿਬ ਬਾਬਾ ਸੱਤਵੇਂ ਅਵਤਾਰ ਜੀ, ਬੇੜਾ ਪਾਰ ਕਰਨਾ। ਗਿਆਨ ਰੂਪੀ ਤੈਂ ਤਰ ਤਾਰਿਆ ਸੰਸਾਰ ਜੀ, ਸਿਰ ਹੱਥ ਧਰਨਾ। ਹੋ ਕ੍ਰਿਸ਼ਨ ਜੀ ਤਾ ਗਿਆਨ ਗੁੰਗਿਆਂ ਨੂੰ ਪੜ੍ਹਾਵਦਾ, ਪੰਡਤਾਂ ਕੇ ਪਾਸ ਜੀ। ਦਸਾਂ ਗੁਰੂਆਂ ਦੀ ਯਾਦ ਕੰਮ ਹੋਵੈ ਰਾਸ ਜੀ। ਓ ਗੁਰੂ ਤੇਗ ਬਹਾਦਰ ਸਾਹਿਬ ਤੁਝ ਕੋ ਧਿਆਵਦੇ ਗਲ ਪੱਲੂ ਪਾ ਕੇ, ਧਰਮ ਹੇਤ ਸੀਸ ਆਪਨੇ ਲਗਾ ਦਿਆ ਦਿੱਲੀ ਜਾ ਕੇ। ਓ ਦਸਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਤੁਝ ਕੋ ਧਿਆਵਦੇ, ਮੰਨੋ ਅਰਦਾਸ ਜੀ। ਦਸਾਂ ਗੁਰੂਆਂ ਦੀ ਯਾਦ ਮੈਂ ਮਨਾਵਦਾ, ਕੰਮ ਹੋਵੈ ਰਾਸ ਜੀ। ਓ ਫੇਰ ਮੇਰੀ ਬੰਦਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੀ ਬਣਾ ਕੇ ਧਰ ਗਏ। ਫੇਰ ਮੇਰੀ ਬੰਦਨਾ ਅਕਾਲੀ ਪੰਥ ਨੂੰ ਜੀ ਤੀਜਾ ਤਿਆਰ ਕਰ ਗਏ। ਓ ਕਵੀ ਸਿਕੰਦਰ ਸਿੰਘ ਵੀ ਛੰਦਾਂ ਨੂੰ ਗਾਵਦਾ, ਗੁਰਦੇਵ ਸਿੰਘ ਕਾ ਦਾਸ ਜੀ। ਦਸਾਂ ਗੁਰੂਆਂ ਦੀ ਯਾਦ ਮੈਂ ਮਨਾਵਦਾ, ਕੰਮ ਹੋਵੈ ਰਾਸ ਜੀ। ਹਾਂ, ਕਿਆ ਦੱਸਿਆ ਸਤਿਗੁਰੂ? ਓ ਸੱਚ ਕੇ ਬਿਆਨ ਸਮਝਾ ਕੇ ਸਿਮਰੋ ਸ਼ਹੀਦਾਂ ਨੂੰ, ਸੀਸ ਲਾ ਕੇ ਦਿੱਲੀ ਕੇ ਹਿੰਦ ਜਾ ਕੇ ਓ ਸਿਮਰੋ ਸ਼ਹੀਦਾਂ ਨੂੰ। ਸੀਸ ਲਾ ਦੇ ਦਿੱਲੀ ਦੇ ਵਿੱਚ ਜਾ ਕੇ ਓ ਸਿਮਰੋ ਸ਼ਹੀਦਾਂ ਨੂੰ। ਸੀਸ ਲਾ ਦੇ ਦਿੱਲੀ ਦੇ ਵਿੱਚ ਜਾ ਕੇ ਓ ਸਿਮਰੋ ਸ਼ਹੀਦਾਂ ਨੂੰ। ਓ ਸੱਚ ਕੇ ਬਿਆਨ ਸਮਝਾ ਕੇ, ਡੁੱਬਦੀ ਹਿੰਦ ਰੱਖ ਲਈ, ਸੀਸ ਚਾਂਦਨੀ ਚੌਕ ਮਾ ਲਾ ਕੇ ਓ ਡੁੱਬਦੀ ਓ ਹਿੰਦ ਰੱਖ ਲਈ। ਓ ਕੀਤੇ ਹੋਏ ਸਬੱਬ ਦੇ ਨਾਲ ਇਕੱਠੇ, ਸਭੇ ਬੰਦਿਆਂ ਨੂੰ ਰਾਮ ਰਾਮ ਮੇਰੀ। ਹੋ ਮੱਥਾ ਟੇਕਣਾ ਪੰਡਤਾਂ ਪਾਧਿਆਂ ਨੂੰ, ਸਾਧੂ ਸੰਤਾਂ ਕੇ ਤਾਈਂ ਪ੍ਰਣਾਮ ਮੇਰੀ। ਹੋ ਸਤਿ ਸ੍ਰੀ ਅਕਾਲ ਹੈ ਪੰਥ ਖਾਲਸੇ ਨੂੰ, ਮੁਸਲਮਾਨਾਂ ਨੂੰ ਸਾਹਿਬ ਸਲਾਮ ਮੇਰੀ। ਹੋ 11 ਗੁਰੂਆਂ ਨੂੰ ਹਿਰਦੇ ਮਾਂ ਧਿਆ ਲਿਆ ਮੈਂ, ਸੁੱਧ ਕਰ ਦੂੰਗੇ ਆ ਕੇ ਜ਼ਬਾਨ ਮੇਰੀ। ਹੋ ਖੜਿਆ ਸਭਾ ਕੇ ਵਿੱਚ ਮੈਂ ਅਰਜ਼ ਕਰਦਾ, ਸੱਚਾ ਰੱਖੂੰਗਾ ਕੇ ਆਸਾ ਰਾਮ ਮੇਰੀ। ਧੰਨ ਧੰਨ ਭਗਤ ਆਸਾ ਰਾਮ ਜੀ, ਨਗਰ ਸੁਹਾਣਾ ਮੋਹਾਲੀ, ਜਿੱਥੇ ਬੈਦਵਾਣਾ ਕੇ ਚਾਰ ਗਰਾਉਂ, ਚਾਰ ਪਿੰਡ ਇਕੱਠੇ, ਕੁੰਬੜਾ, ਸੋਹਾਣਾ, ਮੋਲੀ, ਮਟੌਰ। ਔਰ ਜਿੱਥੇ ਭਗਤ ਆਸਾ ਰਾਮ ਜੀ 1848 ਕੇ ਵਿੱਚ ਜਿਨ੍ਹਾਂ ਨੇ ਸੋਹਾਣੇ ਨਗਰ ਕੇ ਵਿੱਚ ਜਨਮ ਲਿਆ, ਸਰਦਾਰ ਖਜਾਨ ਸਿੰਘ ਜੀ ਤੇ ਮਾਤਾ ਧਰਮ ਕੌਰ ਦੀ ਕੁੱਖ ਸਫਲੀ ਕਰੀ। ਉਪਰੰਤ ਅਨਪੜ੍ਹ ਹੋਣੇ ਕੇ ਨਾਤੇ 18 ਪੁਰਾਣਾਂ ਕਾ ਗਿਆਨ ਔਰ ਗੁਰੂ ਮਹਾਰਾਜ ਜੀ ਕਾ ਇਤਿਹਾਸ ਸਾਰਾ ਉਹਨਾਂ ਨੇ ਆਪਣੇ ਮੂੰਹ ਜ਼ੁਬਾਨੀ ਛੰਦਾਬੰਦੀ ਕੇ ਰੂਪ ਕੇ ਵਿੱਚ ਗਾਹਾਂ ਚੇਲਿਆਂ ਰਾਹੀਂ ਸਾਡੇ ਕੋਲ ਪਹੁੰਚਿਆ। ਪੀੜ੍ਹੀ ਦਰ ਪੀੜ੍ਹੀ ਚੱਲਦਾ ਆਇਆ, ਇਹ ਚੌਥੀ ਪੀੜ੍ਹੀ ਦੇ ਵਿੱਚ ਗਾਉਣ ਪਹੁੰਚਿਆ। ਸੋ ਮਾਝਾ, ਮਾਲਵਾ, ਦੁਆਬਾ, ਚੌਥਾ ਪੁਆਧ ਹੈ। ਪੁਆਧੀ ਗਾਉਣ ਕਿਹਾ ਜਾ ਇਸ ਨੂੰ। ਤਾਂ ਸੰਤ ਬਾਬਾ ਦਰਸ਼ਨ ਸਿੰਘ ਜੀ ਦੇ ਪਿਆਰ ਸਦਕਾ ਅੱਜ ਇਹ ਚੌਂਕੀ ਭਰੀ ਜਾ ਰਹੀ ਹੈ। ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਵੀ ਇਸ ਸਥਾਨ ਤੇ ਦੋ ਵਾਰੀ ਗਾਉਣ ਆਪ ਸੰਗਤਾਂ ਨੂੰ ਸੁਣਾ ਚੁੱਕੇ ਨੇ। ਤੇ ਅੱਜ ਦਾਸ ਦਾ ਸਮਾਂ ਮਹਾਰਾਜ ਨੇ ਸੁਭਾਗਾ ਸਮਾਂ ਪ੍ਰਾਪਤ ਹੋਇਆ ਮਹਾਂਪੁਰਖਾਂ ਦੀ ਕਿਰਪਾ ਨਾਲ। ਜਦੋਂ ਦਾਸ ਦੇ ਪਿਤਾ ਜੀ ਸਵਰਗਵਾਸ ਹੋ ਗਏ, ਚੜ੍ਹਾਈ ਕਰਕੇ ਸੱਚਖੰਡ ਚਲੇ ਗਏ, ਤਾਂ ਸੰਤ ਮਹਾਂਪੁਰਖ ਪਹੁੰਚੇ ਆਪਣੇ ਸਥਾਨ ਤੇ, ਭੋਗ ਤੇ ਬਰਸੀ ਅੰਤਿਮ ਅਰਦਾਸ ਦੇ ਵਿੱਚ ਹਾਜ਼ਰੀਆਂ ਭਰੀਆਂ ਤੇ ਮਹਾਂਪੁਰਖਾਂ ਨੇ ਸਾਨੂੰ ਇਹ ਵਿੱਦਿਆ ਸੰਭਾਲਣ ਦਾ ਉੱਥੇ ਬਚਨ ਕੀਤਾ। ਕਿਉਂ ਦਾਸ ਤਾਂ ਬਿਲਕੁਲ ਗਵਾਰ ਸੀ, ਕੁਛ ਪਤਾ ਹੀ ਨਹੀਂ ਸੀ, ਗਿਆਨ ਹੀ ਨਹੀਂ ਸੀ ਕੋਈ। ਤਾਂ ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਇਹ ਆਪਣਾ ਸੱਭਿਆਚਾਰ ਹੈ, ਇਹ ਆਪਣਾ ਵਿਰਸਾ, ਇਹ ਬਾਬਾ ਜੀ ਦੀ ਜਿਹੜੀ ਵਿੱਦਿਆ ਹੈ, ਇਸ ਨੂੰ ਤੁਸੀਂ ਸੰਭਾਲਣਾ ਕਰੋ। ਤਾਂ ਮਹਾਂਪੁਰਖਾਂ ਦੇ ਬਚਨਾਂ ਸਦਕਾ ਹੀ ਅੱਜ ਇਹ ਆਪਾਂ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ, ਜਥਾ ਲੈ ਕੇ ਹਾਜ਼ਰੀ ਦਰਬਾਰ ਕਰੇ। ਤਾਂ ਹੁਣ ਮੈਂ ਸਮਾਪਤ। ਹੋ ਪਹਿਲਾਂ ਸਿਮਰ ਲਈਏ ਉਸ ਪਰਮਾਤਮਾ ਨੂੰ, ਜਿਸ ਨੇ ਰਚ ਦਿਆ ਜਗਤ ਤਮਾਸ਼ਾ ਹੈ ਜੀ।
ਓ ਫੇਰ ਸਿਮਰ ਲਈਏ ਧਰਤੀ ਮਾਤਾ ਤਾਈਂ, ਜਿਸ ਪਰ ਹੋ ਗਿਆ ਜਗਤ ਕਾ ਵਾਸਾ ਹੈ ਜੀ। ਓ ਫੇਰ ਸਿਮਰ ਲਈਏ ਮਾਤਾ ਪਿਤਾ ਤਾਈਂ, ਜਿਸਨੇ ਪਾਲਿਆ ਲਾਡਲਾ ਕਾਕਾ ਹੈ ਜੀ। ਓ ਆਸਾ ਰਾਮ ਜੀ ਗੁਰੂ ਨੂੰ ਸਿਮਰ ਲਿਆ ਮੈਂ, ਜਿਸਨੇ ਦੇ ਦਿਆ ਗਾਉਣ ਕਾ ਸਾਕਾ ਹੈ, ਜਿਸਨੇ ਦੇ ਦਿਆ ਗਾਉਣ ਕਾ ਸਾਕਾ ਹੈ ਜੀ। ਓ ਸੱਚ ਕੇ ਬਿਆਨ ਸਮਝਾਵਾਂ, ਗੁਰੂ ਜੀ ਤੇਰੇ ਚਰਨਾਂ ਮਾ ਝੁਕ ਝੁਕ ਕਰ ਸੀਸ
ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ। ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ। ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ। ਝੁਕ ਝੁਕ ਕਰ ਸੀਸ ਨਵਾਵਾਂ, ਗੁਰੂ ਜੀ ਤੇਰੇ ਚਰਨਾਂ ਮਾ।
ਓਏ ਕਹਿ ਦਿਆਂ ਬਿਆਨ ਨਿਰਾਲਾ, ਸਿਮਰੋ ਉਸ ਰੱਬ ਨੂੰ ਜਿਹੜਾ ਦੁਨੀਆ ਕੇ ਰਚਾਉਣੇ
ਵਾਲਾ। ਸਿਮਰੋ ਉਸ ਰੱਬ ਨੂੰ ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਸਿਮਰੋ ਉਸ ਰੱਬ ਨੂੰ ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਸਿਮਰੋ ਉਸ ਰੱਬ ਨੂੰ ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਸਿਮਰੋ ਉਸ
ਓਏ ਜਿਉਂਦੇ ਜੀਵਾਂ ਨੂੰ ਐਵੇਂ ਕਿਉਂ ਮਾਰਦਾ ਹੈ, ਜੇ ਮਰਿਆਂ ਨੂੰ ਨਹੀਂ ਜਿਉਣ ਜੋਗਾ। ਓ ਸਕੇ ਭਾਈਆਂ ਨੂੰ ਐਵੇਂ ਕਿਉਂ ਵਿਛੋੜਦਾ ਹੈ, ਜੇ ਵਿਛੜਿਆਂ ਨੂੰ ਨਹੀਂ ਮਨਾਉਣ ਜੋਗਾ। ਓ ਦਰ ਖੜ੍ਹੇ ਫਕੀਰ ਨੂੰ ਕਿਉਂ ਝਿੜਕੈ, ਜੇ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਓ ਆਸਾ ਰਾਮ ਕਹਿੰਦਾ ਛੱਡ ਦੇ ਤੂੰ ਬਦੀਆਂ, ਜੇ ਨੇਕੀਆਂ ਨਹੀਂ ਕਮਾਉਣ ਜੋਗਾ, ਜੇ ਨੇਕੀਆਂ ਨਹੀਂ ਕਮਾਉਣ ਜੋਗਾ। ਹਾਂਜੀ, ਤੋਰੜਾ ਮਾਰਤਾ ਜੀ। ਓ ਧੰਨ ਪਰਮਾਤਮਾ ਏ ਤੇਰਾ ਨਾਮ ਜੀ,
ਕਹਿੰਦੇ ਤੇਰਾ ਨਾਮ ਜੀ।
ਓ ਤੇਰੇ ਗੁਣ ਗਾਉਂਦੀ
ਦੁਨੀਆ ਤਮਾਮ ਜੀ।
ਓ ਗਊ ਤੇ ਗਰਾਸ ਤੈਂ ਛਡਾਏ ਪਲ ਮੈਂ।
ਓਏ ਛਡਾਏ ਪਲ ਮੈਂ।
ਓ ਭੀਲਣੀ ਕੇ ਅੰਡੇ ਰੱਬਾ ਰੱਖੇ
ਥਲ ਮੈਂ।
ਓ ਦੁਰਜੋਧਨ ਵਾਲੇ ਮੇਵੇ ਰੱਬਾ ਦਏ ਤਿਆਗ ਜੀ।
ਕਹਿੰਦੇ ਦੇ ਤਿਆਗ ਜੀ।
ਓ ਬੀਦਰ ਵਾਲਾ ਖਾਇਆ ਖਾਣਾ
ਨੂੰ ਸਾਗ ਜੀ।
ਇੱਕ ਪਾਸੇ 36 ਪ੍ਰਕਾਰ ਕੇ ਮੇਵੇ, ਇੱਕ ਪਾਸੇ ਸਾਗ ਮਜ਼ਦੂਰ ਵੀ ਨਹੀਂ ਹੈ। ਓ ਪੱਥਰਾਂ ਮਾ ਕੀੜਿਆਂ ਕੋ ਰਿਹਾ ਪਾਲ ਜੀ।
ਕਹਿੰਦੇ ਰਿਹਾ ਪਾਲ ਜੀ।
ਓ ਆਪੇ ਛਕਾਂਦਾ ਭੋਜਨ
ਲਾ ਕੇ ਥਾਲ ਜੀ।
ਓ ਭਗਤ ਪ੍ਰਹਲਾਦ ਕੀਆਂ ਲੱਜਾਂ ਰੱਖੀਆਂ।
ਕਹਿੰਦੇ ਲੱਜਾਂ ਰੱਖੀਆਂ।
ਓ ਆਪੇ ਤੱਤੇ ਥੰਮਾਂ ਨੂੰ
ਪਵਾਈਆਂ ਜੱਫੀਆਂ।
ਮੈਂ ਤਾਂ ਇੱਕ ਜਗ੍ਹਾ ਤੇ ਖੜ ਜਾ, ਬੇਨਤੀ ਹੈ। ਜਿੰਨਾ ਵਿੱਚ ਘੁੰਮਦੇ ਨਾ, ਉਹਨੇ ਸਾਰੇ ਚਾਰ ਕੈਮਰੇ ਰਿਕਾਰਡਿੰਗ ਸਾਰਾ ਪਿੱਛੇ ਵੀ ਆਈ।
ਓ ਧੰਨੇ ਜੱਟ ਤਾਈਂ ਦੇਗ ਆ ਦਿਖਾਈ ਐ।
ਦੇਗ ਆ ਦਿਖਾਈ ਐ।
ਓ ਬੀਜ ਤੇ ਰੋੜ ਕਣਕ
ਜੰਮ ਆਈ ਐ।
ਓ ਸਿਰਲੋਚਨਾ ਵਰਗੀ ਕਹਿੰਦੇ ਤੇਰੇ ਪਾਸ ਆਈ ਐ, ਤੇਰੇ
ਪਾਸ ਆਈ ਐ।
ਓ ਪਤੀ ਵਾਲੇ ਸੀਸ ਕੀ ਜੋ ਮੰਗ ਪਾਈ ਐ। ਹੋ ਤਾਰਿਆ ਸਦਨਾ ਕਸਾਈ ਛਕ ਨਰਸੀ ਕੀ ਲਾਈ। ਹੋ ਤਾਰਿਆ ਸਦਨਾ ਕਸਾਈ ਛਕ
ਨਰਸੀ ਕੀ ਲਾਈ।
ਓ ਆਪੇ ਤਾਰਿਆ ਸੈਣ ਨਾਈ, ਤਾਰਿਆ ਕਬੀਰ ਨੂੰ।
ਓ ਤਾਰਿਆ ਕਬੀਰ ਨੂੰ।
ਓ ਬੇਰ ਖਾ ਕੇ ਭੀਲਣੀ
ਦੇਖੈ ਤੀ ਸੀਰ ਨੂੰ।
ਓ ਸਦਨਾ ਕਸਾਈ ਹਟਿਆ ਗਿਆਨ ਹੋ ਕੇ।
ਹਟਿਆ ਗਿਆਨ ਹੋ ਕੇ।
ਓ ਦੇਣੇ ਪਾਉ ਵੱਟੇ
ਬੈਠ ਗਿਆ ਰੋ ਕੇ।
ਓ ਕਹੇ ਆਸਾਰਾਮ ਆ ਕੇ ਮੈਨੂੰ ਤਾਰ ਜੀ।
ਆ ਕੇ ਮੈਨੂੰ ਤਾਰ ਜੀ।
ਓ ਸਭਾ ਵਿੱਚ ਖੜਿਆ ਮੈਂ
ਕਰਾਂ ਪੁਕਾਰ ਜੀ।